ਨਾਭੇ ਦੇ ਦੋ ਗੇਟ ਜ਼ਿਆਦਾ ਚਰਚਿਤ ਨੇ, ਇੱਕ ਪਟਿਆਲਾ ਗੇਟ ਜੋ ਮੈਂ ਤੁਹਾਨੂੰ ਪਿਛਲੇ ਐਪੀਸੋਡ 'ਚ ਦਿਖਾਇਆ ਸੀ ਤੇ ਦੂਸਰਾ ਹੈ ਬੌੜਾਂ ਗੇਟ। ਪਟਿਆਲਾ ਗੇਟ ਤੇ ਬੌੜਾਂ ਗੇਟ ਬਹੁਤ ਭੀੜ ਭਾੜ ਵਾਲੇ ਦਰਵਾਜ਼ੇ ਨੇ, ਕਾਫੀ ਭੀੜ ਭਾੜ ਰਹਿੰਦੀ ਹੈ। ਅੱਜ ਮੈਂ ਤੁਹਾਨੂੰ ਬੌੜਾਂ ਗੇਟ ਦੀ ਸੈਰ ਕਰਾਵਾਂਗਾ ਤੇ ਉਸ ਤੋਂ ਬਾਅਦ ਜੋ ਦੁਲੱਦੀ ਗੇਟ ਹੈ, ਜਿਸ ਨੇ ਆਪਣਾ ਵਜੂਦ ਹਾਲੇ ਵੀ ਬਣਾ ਕੇ ਰੱਖਿਆ ਹੋਇਆ ਹੈ, ਹਾਲੇ ਵੀ ਰਿਆਸਤਾਂ ਵੇਲੇ ਦੀ ਦਿੱਖ ਬਣੀ ਹੋਈ ਹੈ, ਉਹ ਤੁਹਾਨੂੰ ਮੈਂ ਅੱਗੇ ਦਿਖਾਵਾਂਗਾ। ਦੋਸਤੋ, ਇਹ ਸਾਹਮਣੇ ਜਿਹੜਾ ਤੁਸੀਂ ਗੇਟ ਦੇਖ ਰਹੇ ਹੋ, ਇਹ ਹੈ ਬੌੜਾਂ ਗੇਟ। ਬੌੜਾਂ ਪਿੰਡ ਇੱਥੋਂ ਤਕਰੀਬਨ 4 ਕਿਲੋਮੀਟਰ ਉੱਪਰ ਹੈ, ਜਿਸ ਦੇ ਨਾਂ ਦੇ ਉੱਪਰ ਇਹ ਗੇਟ ਜਾਣਿਆ ਜਾਂਦਾ ਹੈ। ਡਾਕਟਰ ਅੰਬੇਦਕਰ ਨਾਂ ਤੇ ਇਸ ਗੇਟ ਨੂੰ ਬਣਾਇਆ ਗਿਆ। ਵੈਸੇ ਤਾਂ ਨਾਭਾ ਸ਼ਹਿਰ ਦਾ ਬਾਈਪਾਸ ਹੈ ਔਰ ਬਾਈਪਾਸ ਦੇ ਉੱਪਰ ਇਹ ਗੇਟ ਬਣਾਇਆ ਗਿਆ, ਪਰ ਇਸ ਜਗ੍ਹਾ ਹਰ ਤਰ੍ਹਾਂ ਦੀ ਦੁਕਾਨ ਹੈ, ਬੜੀ ਭੀੜ ਭਾੜ ਵਾਲਾ ਥਾਂ ਹੈ। ਜੋ ਇਹ ਸਾਹਮਣੇ ਸੜਕ ਜਾ ਰਹੀ ਹੈ, ਇਹ ਬੌੜਾਂ ਪਿੰਡ ਦੇ ਅੱਗੇ ਭਵਾਨੀਗੜ੍ਹ ਨੂੰ। ਹਰ ਤਰ੍ਹਾਂ ਦੀ ਦੁਕਾਨ ਹੈ, ਜਿਵੇਂ ਮਿਠਾਈਆਂ ਦੀ, ਹੋਰ ਕਿਸੇ ਵੀ ਤੁਸੀਂ ਕੁਛ ਵੀ ਲੈਣਾ ਹੋਵੇ, ਸਭ ਕੁਛ। ਇਸ ਦਾ ਅਸਲ ਜੋ ਗੇਟ ਦੀ ਵਿਚਾਰ ਰਿਆਸਤਾਂ ਵੇਲੇ ਦਾ, ਉਹ ਇਸ ਜਗ੍ਹਾ ਤੋਂ ਤਕਰੀਬਨ 100 ਕਦਮ ਅੰਦਰ ਸ਼ਹਿਰ ਵੱਲ ਨੂੰ ਸੀ, ਜੋ ਬੜਾ ਪੱਕਾ ਅਤੇ ਮਜ਼ਬੂਤ ਛੋਟੀ ਇੱਟ ਦਾ ਬਣਿਆ ਹੋਇਆ ਸੀ। ਆਓ ਦੋਸਤੋ, ਹੁਣ ਆਪਾਂ ਚੱਲਦੇ ਹਾਂ ਦੁਲੱਦੀ ਗੇਟ। ਇਹ ਉਹ ਦੁਲੱਦੀ ਗੇਟ ਹੈ ਜਿਸ ਨੇ ਸਦੀਆਂ ਬਾਅਦ ਵੀ ਆਪਣੀ ਵਜੂਦ ਨੂੰ ਬਰਕਰਾਰ ਰੱਖਿਆ ਹੋਇਆ। ਇਹ ਸੜਕ ਸ਼ਹਿਰ ਵੱਲ ਨੂੰ ਜਾ ਰਹੀ ਹੈ ਤੇ ਇਹ ਦਰਵਾਜ਼ਾ ਦੋਸਤੋ ਉਹੀ ਦਿੱਖ ਦਿਖਾ ਰਿਹਾ ਆਪਣੀ, ਜਿਸ ਸਮੇਂ ਇਹ ਰਿਆਸਤਾਂ ਵੇਲੇ ਰਾਜੇ ਮਹਾਰਾਜਾ ਨੇ ਬਣਾਇਆ ਸੀ, ਉਸੇ ਤਰ੍ਹਾਂ ਦਾ ਅੱਜ ਵੀ ਹੈ। ਭਾਵੇਂ ਪ੍ਰਸ਼ਾਸਨ ਨੇ ਇਸ ਦੀ ਸੰਭਾਲ ਕੀਤੀ ਹੈ, ਜਿਸ ਕਾਰਨ ਇਹ ਖੰਡਰ ਹੋਣ ਤੋਂ ਬਚ ਗਿਆ। ਤੇ ਇਹ ਦੋਵੇਂ ਪਾਸੇ ਦੋਸਤੋ ਇਸ ਦੇ ਬਰਾਂਡੇ ਬਣਾਏ ਗਏ ਸਨ ਵੀ ਕੋਈ ਵੀ ਰਾਹਗੀਰ ਆ ਕੇ, ਕੋਈ ਵੀ ਰਹਿਣ ਵਾਲਾ ਇੱਥੇ ਇਹਨਾਂ ਬਰਾਂਡਿਆਂ ਦੇ ਵਿੱਚ ਆਰਾਮ ਕਰ ਸਕਦਾ ਹੈ। ਤੇ ਇਸ ਦਰਵਾਜ਼ੇ ਦੀ ਵਿਸ਼ੇਸ਼ਤਾ ਇਹ ਵੀ ਹੈ ਕਿ ਬਾਹਰ ਕਿਤਨੀ ਗਰਮੀ ਹੋਵੇ, ਕਿਤਨੀ ਤਪਸ਼ ਹੋਵੇ, ਇਸ ਦੇ ਅੰਦਰ ਕੋਈ ਤਪਸ਼ ਨਹੀਂ ਹੁੰਦੀ। ਸਿਆਲ ਦੇ ਵਿੱਚ ਬਹੁਤ ਜ਼ਿਆਦਾ ਠੰਡ ਨਹੀਂ ਹੁੰਦੀ ਤੇ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਤਪਸ਼ ਨਹੀਂ ਹੁੰਦੀ। ਇਹ ਉਹ ਬਰਾਂਡੇ ਨੇ ਜਿੱਥੇ ਬਹਿ ਕੇ ਕੋਈ ਵੀ ਰਾਹਗੀਰ ਆਰਾਮ ਕਰ ਸਕਦਾ ਸੀ। ਉੱਪਰ ਡਾਟਾਂ ਦੇ ਉੱਪਰ ਇਹ ਬਣਾਈਆਂ ਗਈਆਂ ਨੇ। ਇੱਕ ਵਿਸ਼ੇਸ਼ਤਾ ਇਸ ਦਰਵਾਜ਼ਿਆਂ ਦੀ, ਪੁਰਾਣੀਆਂ ਬਿਲਡਿੰਗ, ਤਕਰੀਬਨ ਸਾਰੀਆਂ ਬਿਲਡਿੰਗਾਂ ਦੀ ਇਹ ਵਿਸ਼ੇਸ਼ਤਾ ਹੈ ਕਿ ਇਸ ਨੂੰ ਕੋਈ ਸੀਮਿੰਟ ਜਾਂ ਰੇਤਾ ਨਹੀਂ ਲਗਾਇਆ ਗਿਆ, ਇਹ ਸਿਰਫ ਚੂਨੇ ਦੇ ਵਿੱਚ ਇਹਨਾਂ ਦੀ ਚਣਵਾਈ ਹੋਈ ਹੈ ਅਤੇ ਸਾਰੇ ਇਹ ਛੇ ਹੀ ਦਰਵਾਜ਼ੇ ਤਕਰੀਬਨ ਛੋਟੀ ਇੱਟ ਦੇ ਬਣੇ ਹੋਏ ਸਨ ਉਸ ਸਮੇਂ ਦੇ। ਬੜੇ ਮਜ਼ਬੂਤ ਨੇ, ਬੜੀਆਂ ਚੌੜੀਆਂ ਕੰਧਾਂ ਨੇ ਅਤੇ ਉਚਾਈ ਤਕਰੀਬਨ 20-22 ਫੁੱਟ ਦੇ ਲਗਭਗ ਹੈ ਇਸ ਦਰਵਾਜ਼ੇ ਦੀ। ਬੜਾ ਆਲੀਸ਼ਾਨ, ਦੇਖਣ ਨੂੰ ਬੜਾ ਆਲੀਸ਼ਾਨ ਦਰਵਾਜ਼ਾ ਲੱਗਦਾ ਹੈ। ਰਾਤ ਨੂੰ ਬੜੀ ਸੁੰਦਰ ਦਿੱਖ ਹੁੰਦੀ ਹੈ ਇਸ ਦੀ। ਜਦੋਂ ਰਾਤ ਨੂੰ ਲਾਈਟਾਂ ਦੀ ਝਿਲਮਿਲ ਹੁੰਦੀ ਹੈ, ਉਸ ਸਮੇਂ ਇਸ ਦੀ ਦਿੱਖ ਬੜੀ ਸੁੰਦਰ ਹੁੰਦੀ ਹੈ। ਦੋਸਤੋ, ਇਸ ਅੰਦਰਲੇ ਦਰਵਾਜ਼ੇ ਦੇ ਅੰਦਰਲੇ ਪਾਸੇ ਕੋਈ ਦਰਵਾਜ਼ਾ ਨਹੀਂ ਸੀ ਲੱਗਿਆ ਹੁੰਦਾ ਉਸ ਰਿਆਸਤਾਂ ਵੇਲੇ, ਅਤੇ ਜੋ ਬਾਹਰਲਾ ਦਰਵਾਜ਼ਾ ਤੁਹਾਨੂੰ ਨਜ਼ਰ ਆ ਰਿਹਾ ਹੈ, ਉਸ 'ਤੇ ਬੜੇ ਮਜ਼ਬੂਤ ਫੱਟਾਂ ਦੇ, ਬੜੇ ਚੌੜੇ ਫੱਟਾਂ ਦੇ ਔਰ ਜਿਨ੍ਹਾਂ ਦੇ ਬਾਹਰਲੇ ਪਾਸੇ ਨੋਕੀਲੇ ਕਿੱਲ ਲੱਗੇ ਹੋਏ ਸਨ, ਜਿਹਨੂੰ ਕੋਈ ਦੁਸ਼ਮਣ ਦਾ ਹਾਥੀ ਵੀ ਅਗਰ ਮਾਰੇ, ਟੱਕਰ ਮਾਰੇ, ਉਸ ਦਾ ਸਿਰ ਫਾੜ ਸਕਦੇ ਸੀ ਉਹ, ਇਤਨੇ ਮਜ਼ਬੂਤ ਲੱਗੇ ਸਨ। ਉਹ ਕਦੋਂ ਦੇ ਖਤਮ ਹੋ ਚੁੱਕੇ।